ਮੇਰਾ ਨਾਮ ਰਾਜਪੀਰ ਕੌਰ ਹੈ ਤੇ ਮੈਂ ਪਿੰਡ ਖੂਸਰ ਦੀ ਮੌਜੂਦਾ ਸਰਪੰਚਾਂ ਜੋ ਮੈਂ ਆਪਣੇ ਪਿੰਡ ਵਿੱਚ ਕੰਮ ਕਰਵਾ ਰਹੀ ਹਾਂ ਤੇ ਇਹ ਜਿਹੜੀ ਆ ਵੀਡੀਓ ਸਾਡੇ ਬਾਰੇ ਪਾਈ ਗਈ ਆ ਇਹ ਬਿਲਕੁਲ ਫੇਕ ਹੈ ਤੇ ਇਹ ਜਿਹੜੀ ਵੀਡੀਓ ਆ ਜਿਹੜੀ ਪੰਜਾਬ ਸਰਕਾਰ ਨੇ ਜੁਧ ਛੇੜਿਆ ਨਸ਼ਿਆਂ ਵਿਰੁੱਧ ਇਹ ਨੂੰ ਢਾਹ ਲਾਉਣ ਵਾਸਤੇ ਤੇ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਨੂੰ ਢਾਹ ਲਾਉਣ ਵਾਸਤੇ ਇਹ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਆ ਮੇਰੇ ਹਸਬੰਡ ਗੁਰਪ੍ਰੀਤ ਸਿੰਘ ਇਹ ਪੰਜਾਬ ਪੁਲਿਸ ਵਿੱਚ ਕੰਮ ਜੌਬ ਕਰਦੇ ਨੇ ਇਹਨਾਂ ਨੇ ਕਈ ਮਲਜਮਾ ਇਹ ਮਲਜਮਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੇ ਐਨਡੀਪੀਐਸ ਦੇ ਪਰਚੇ ਦਿੱਤੇ ਹੋਏ ਆ ਜਿਸ ਦੇ ਤਹਿਤ ਕੋਈ ਵੀ ਆਪਣੀ ਨਿੱਜੀ ਰੰਜਿਸ਼ ਕੱਢਣ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਈ ਹੈ ਤੇ ਵਾਇਰਲ ਕੀਤੀ ਹੋਇਆ ਜੋ ਕਿ ਬਿਲਕੁਲ ਫੇਕ ਹੈ ਤੇ ਇਹ ਵੀਡੀਓ ਵਾਇਰਲ ਹੋਈ ਆ ਤੇ ਇਹਨਾਂ ਦੇ ਡਿਪਾਰਟਮੈਂਟ ਵਿੱਚ ਐਸਐਸਟੀ ਸਾਹਿਬ ਨੂੰ ਬਟਾਲਾ ਨੂੰ ਪਤਾ ਲੱਗਾ ਉਹਨਾਂ ਨੇ ਮੌਕੇ ਤੇ ਹੀ ਇਹਨਾਂ ਦਾ ਡੋਪ ਟੈਸਟ ਕਰਵਾਇਆ ਤੇ ਜਿਹਦੇ ਵਿੱਚ ਇਹਨਾਂ ਦੀ ਰਿਪੋਰਟ ਨੈਗੇਟਿਵ ਆਈ ਹੈ ਜੋ ਕਿ ਅਸੀਂ ਆਪਣੇ ਡਿਪਾਰਟਮੈਂਟ ਕੋਲੋਂ ਤੇ ਸਰਕਾਰ ਕੋਲੋਂ ਇਹ ਮੰਗ ਕਰਦੇ ਆਂ ਕਿ ਇਸ ਵੀਡੀਓ ਦੀ ਨਿਰਪੱਖ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫt ਹੋਇਆ ਜਾਵੇ ਮੇਰਾ ਨਾਮ ਗੁਰਪ੍ਰੀਤ ਸਿੰਘ ਪੁੱਤਰ ਸਦਾ ਲੇਟ ਹਰਬੰਸ ਸਿੰਘ ਪਿੰਡ ਖੂਸ ਟਾਲੀ ਮੇਰੇ ਪਿਤਾ ਜੀ ਸਰਦਾਰ ਹਰਬੰਸ ਸਿੰਘ ਅਤਵਦਰਣ ਉਹਨਾਂ ਪਿੰਡ ਰੱਤਾ ਬਦਾਲਿਕ ਮੁਕਾਬਲੇ 'ਚ ਆਪਣੀ ਜਾਨ ਦਿੱਤੀ ਸੀ ਜਿਹਦੇ ਕਰਕੇ ਅੱਜ ਪੰਜਾਬ ਅਮਨ ਸ਼ਾਂਤੀ ਨਾਲ ਜੀ ਰਿਹਾ ਵਾ ਅੱਛਾ ਭਾਜੀ ਕੱਲ ਦੀ ਨਾ ਇੱਕ ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਚਿੱਟਾ ਪੈਂਦੇ ਦੇ ਆ ਰਹੇ ਤੇ ਉਹਦੇ ਵਿੱਚ ਲਿਖਿਆ ਹੈ ਕਿ ਆਮ ਆਦਮੀ ਪਾਰਟੀ ਦਾ ਸਰਪੰਚ ਵੱਡ ਮੂਲਾ ਯੋਗਤਾ ਨੂੰ ਪਾਉਂਦਾ ਹੈ ਇਹ ਚ ਕਿੰਨੀ ਕੁ ਸੱਚਾਈ ਹੈ ਜੀ ਇਸ ਸਪੰਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਮੈਂ ਪਿੰਡ ਖੁਸਰ ਦਾ ਸਰਪੰਚ ਨਹੀਂ ਔਰ ਉਹਦੇ ਤੇ ਹੈਡਿੰਗ ਹੀ ਲਿਖਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਯੁੱਧ ਨਸ਼ਿਆਂ ਵਿਰੁੱਧ ਯੋਗਦਾਨ ਪਾਉਂਦਾ ਹੋਇਆ ਜਿਸ ਤੋਂ ਜੋ ਮੈਨੂੰ ਸਮਝ ਆਈਏ ਸਾਫ਼ ਜ਼ਾਹਰ ਹੁੰਦਾ ਹੈ ਕਿ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨੇ ਇੱਕ ਸਕੀਮ ਸ਼ੁਰੂ ਕੀਤੀ ਯੁੱਧ ਨਸ਼ਿਆਂ ਵਿਰੁੱਧ ਜਿਸ ਦੇ ਤਹਿਤ ਹਰ ਸਮਗਲਰ ਦੇ ਖਿਲਾਫ ਵੱਧ ਵੱਧ ਕਾਰਵਾਈ ਹੋ ਰਹੀ ਹੈ ਉਹਨੂੰ ਡੀਫੇਮ ਕਰਨ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੀਫੇਮ ਕਰਨ ਵਾਸਤੇ ਇੱਕ ਗਲਤ ਲੋਗੋ ਲਾ ਕੇ ਕਿ ਉਹਦਾ ਸਰਪੰਚ ਨਸ਼ਾ ਕਰ ਰਿਹਾ ਵਾ ਇਹ ਵੀਡੀਓ ਵਾਇਰਲ ਕੀਤੀ ਹੈ ਜਦ ਕਿ ਮੈਂ ਇੱਕ ਪੰਜਾਬ ਪੁਲਿਸ ਦੇ ਵਿੱਚ ਕਨਸਟੇਬਲ ਭਰਤੀ ਆਇਆ ਸੀ ਤਾਂ ਆਪਣੀ ਮਿਹਨਤ ਨਾਲ ਏਸੇ ਦੇ ਅਹੁਦੇ ਤੇ ਪਹੁੰਚਿਆ ਅਸੀਂ ਵੀ ਕਈ ਸਮਗਲਰਾਂ ਨੂੰ ਫੜ-ਫੜ ਕੇ ਜੇਲ੍ਹ ਦੇ ਪਿੱਛੇ ਸੁਟਿਆ ਵਾ ਹੁਣ ਇਸ ਦੇ ਮਗਰ ਕਿਸੇ ਸਮਗਲਰ ਦਾ ਹੱਥ ਹੈ ਕਿ ਹੈ ਰਾਜਨਿਤਿਕ ਪਾਰਟੀ ਦਾ ਹੱਥ ਹੈ ਇਹਦੇ ਬਾਰੇ ਮੈਨੂੰ ਨਹੀਂ ਜਾਣਚ ਇਹਦੇ ਸਬੰਧ ਦੇ ਵਿੱਚ ਮੈਂ ਇੱਕ ਕੰਪਲੇਂਟ ਤਿਆਰ ਕੀਤੀ ਹੈ ਜੋ ਕਿ ਮੈਂ ਜਲਦੀ ਆਪਣੇ ਸਾਈਬਰ ਸੈੱਲ ਨੂੰ ਦਵਾਂਗਾ ਔਰ ਇੱਕ ਉਨੇ ਸਭ ਤੋਂ ਪਹਿਲਾਂ ਜਿਹੜੀ ਵੀਡੀਓ ਵਾਇਰਲ ਕੀਤੀ ਇੱਕ ਫਟੇਗੜ ਦੇ ਗਰੁੱਪ ਦੇ ਵਿੱਚ ਪਾਈ ਉਹਨੂੰ ਮੈਂ ਜਲਦੀ ਲੀਗਲ ਨੋਟਿਸ ਭੇਜਣ ਜਾ ਰਿਹਾ ਹਾਂ ਉਸ ਤੋਂ ਬਾਅਦ ਜੋ ਵੀ ਤੱਤ ਸਾਹਮਣੇ ਆਉਣਗੇ ਤੁਹਾਡੇ ਸਾਹਮਣੇ ਪੇਸ਼ ਕਰਨਾ ਵੈਸੋ ਵੀਡੀਓ ਢਾਡੀ ਹੈ ਕਿ ਕੀ ਬਿਲਕੁਲ ਨਹੀਂ ਵੀਡੀਓ ਮੇਰੀ ਮਾਪ ਜੀ ਨੂੰ ਧੰਚ ਲਿਆਉਣਾ ਚਾਹੁੰਨਾ ਵਾ ਆਪ ਜੀ ਨੇ ਵੀਡੀਓ ਕੱਲ ਪਰਸੋਂ ਦੀ ਵੇਖੀ ਹੈ ਪਰੰਤੂ ਪਿਛਲੇ 2024 ਦੇ ਵਿੱਚ ਮੇਰੇ ਖਿਲਾਫ ਨੇ ਇੱਕ ਗਲਤ ਕ੍ਰਾਸ ਕੇਸ ਦਰਜ ਕੀਤਾ ਸੀ ਉਸ ਵਕਤ ਇੱਕ ਬੰਦੇ ਨੇ ਪਤਾ ਨਹੀਂ ਪੰਜਾਬ ਪੁਲਿਸ ਦੇ ਐਸਆਈ ਸਮੈਕ ਪੀਰਿਆ ਵਾ ਉਸ ਤੋਂ 2023 ਦੇ ਵਿੱਚ ਕੁਝ ਬੰਦੇ ਨੇ ਜਿਨ੍ਹਾਂ ਰਾਹੀਂ ਮੇਰੇ ਕੋ ਨੂੰ ਪੈਸੇ ਦੀ ਡਿਮਾਂਡ ਕੀਤੀ ਗਈ ਔਰ ਜਦੋਂ ਇਹ ਕਨਵੈਸਟੀਗੇਸ਼ਨ ਸ਼ੁਰੂ ਹੋ ਗਈ ਉਹਨਾਂ ਦਾ ਮੈਂ ਨਾਂ ਵੀ ਦੱਸਦਾ ਹਾਂ ਕਿ ਹੁਣ ਅਜੇ ਮੈਂ ਉਹਨਾਂ ਦਾ ਨਾਂ ਜਨਤਕ ਨਹੀਂ ਕਰਨਾ ਚਾਹੁੰਦਾ ਔਰ ਇਹ ਆਪ ਜੀ ਨੂੰ ਕਹਿਣਾ ਚਾਹੁੰਦਾ ਹਾਂ ਵੀਡੀਓ ਮੇਰੀ ਨਹੀਂ ਜਾਂ AI ਦੀ ਟੈਕਨੀਕ ਨਾਲ ਬਣੀ ਆ ਔਰ ਜੋ ਖਾਸ ਕਰਕੇ ਜੋ ਪਰਣਾ ਬਣਿਆ ਮੇਰਾ ਪਰਣਾ ਬਣਨ ਦਾ ਸਟਾਈਲ ਨਹੀਂ ਹੈ ਜਾਂ ਕੋ ਮੇਰੇ ਵਰਗਾ ਵਿਅਕਤੀ ਹੈ ਇਹ ਤਾਂ ਡਿਪਾਰਟਮੈਂਟ ਦਾ ਵਿਸ਼ਾ ਵਾ ਵੀ ਉਹਨਾਂ ਕੀ ਜਾਂਚ ਕਰਨ ਜੋ ਵੀ ਵਿਖਣਗੇ ਆਪਾਂ ਨੂੰ ਮਨਜ਼ੂਰ ਹੈ ਕੀ ਲੱਗਦਾ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਵਿਰੋਧੀ ਆਪਾਂ ਵੱਲੋਂ ਬਿਲਕੁਲ ਮੈਂ ਖੈਰ ਇਸ ਮਾਮਲੇ ਤੇ ਗਲਤ ਨਹੀਂ ਕਰਨਾ ਚਾਹੁੰਦਾ ਮੇਰੀ ਵਾਈਫ ਸਰਪੰਚਿਆ ਰਾਜਵੀਰ ਕੁਰੰਦਾਵਾ ਐਮਏ ਬੀਐਡ ਜਿਨ੍ਹਾਂ ਕੇ ਹੁਣ ਤੱਕ ਆ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾੜ ਦਾ ਰਸਤਾ ਜੋ ਕਿ 70 ਸਾਲਾਂ ਤੋਂ ਸਾਡੇ ਪਿੰਡ ਚ ਨਹੀਂ ਬਣਿਆ ਗਲੀਆਂ ਬਣਾਈਆਂ ਉਹਨੇ ਪਿੰਡ ਦੇ ਵਿੱਚ ਜੋ ਵੀ ਗਵਰਨਮੈਂਟ ਦੀ ਸਕੀਮ ਆਉਂਦੀ ਉਹਨੇ ਹਰ ਚੀਜ਼ ਆਪਣੇ ਪਹਿਲ ਦੇ ਆਧਾਰ ਤੇ ਹੋ ਕੇ ਆਪਣੇ ਪਿੰਡ ਦੇ ਲੋਕਾਂ ਨੂੰ ਦੇਣੀ ਚਾਹੀਏ ਔਰ ਉਸ ਚੜਤ ਤੋਂ ਹੀ ਔਖੇ ਹੋ ਕੇ ਜੋ ਕੁਝ ਸਮਾਗਲ ਟਾਈਪ ਲੋਕ ਕੁਝ ਪੋਲਿਟੀਕਲ ਲੋਕ ਉਹਨਾਂ ਨੇ ਇਹ ਗਲਤ ਲੋਗੋ ਲਾ ਕੇ ਮੈਨੂੰ ਪੰਜਾਬ ਸਰਕਾਰ ਨੂੰ ਤੇ ਆਵਾਜ਼ ਦੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਜਿਸ ਕਰਕੇ ਸਾਡੇ ਤੇ ਇਸ ਚੀਜ਼ ਦਾ ਤਣਾਅ ਵੀ ਹੈਗਾ ਇਹਦੇ ਸਬੰਧੇ ਤੁਸੀਂ ਆਪਣੇ ਸਾਈਬਰ ਸੈਲਨ ਕੋਮਪਲੇਨਟ ਕੀਤੀ ਹਾਂਜੀ ਮੈਂ ਕੰਪਲੀਟ ਤਿਆਰ ਕੀਤੀ ਹੈ ਜੇ ਮੈਂ ਜਲਦੀ ਦੇ ਰਿਹਾ ਵਾਂ ਮੈਂ ਲੀਗਲ ਨੋਟਿਸ ਵੀ ਕੁਝ ਬੰਦਿਆਂ ਨੂੰ ਦੇ ਰਿਹਾ